ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਆਜੋ ਵੀਰੋ, ਅੱਜ ਛਿੜਕਦੇ ਆ ਕਣਕ ਤੇ ਸਪਰੇਅ ਤੇ ਨਾਲੇ ਤੁਹਾਨੂੰ ਦੱਸਦੇ ਆ। ਭੁੰਡੇ ਚੋਂ ਗਿਆ ਤੇਲ ਮੁੱਕ ਤੇ ਹੁਣ ਤੇਲ ਕੱਢਦੇ ਆ, ਫੇਰ ਜਿਹੜੀ ਸਪਰੇਅ ਛਿੜਕ ਰਹੇ ਆ ਉਹ ਤੁਹਾਨੂੰ ਦੱਸਾਂਗੇ ਤੇ ਨਾਲੇ ਕਣਕ ਦੇ ਜੜਾਂ ਜੁੜਾਂ ਬਾਰੇ ਦੱਸਾਂਗੇ। ਆਜੋ। ਅੱਜ ਛੱਡਤੀਆਂ ਵੀਰੋ ਮੋਟਰਾਂ, ਲਾ ਰਹੇ ਆ ਕਣਕ ਨੂੰ ਪਾਣੀ। ਵੇਖੋ ਪਾਈ ਆਉਂਦੀਆਂ ਨਾ ਗਿੜਦਾ ਵਿੱਚੇ ਕੱਸੀ ਦਾ, ਵਿੱਚੇ ਮੋਟਰਾਂ ਦਾ। ਬਾਈ ਕਣਕ ਪਈ ਆ ਜਮਾਂ ਭੁੱਜੀ ਤੇ ਭੁੰਡੇ ਦਾ ਤੇਲ ਮੁੱਕ ਗਿਆ, ਪਾਉਣਾ ਭੁੱਲ ਗਏ ਉਹ ਵਿਚਾਲੇ ਪੱਖੀ ਦੇ। ਹੁਣ ਉਧਰੋਂ ਜਾਂਦੇ ਆ ਲੈ ਕੇ। ਆ ਵੇਖੋ ਬੋਤਲ ਲਿਆਇਆ ਭਰ ਕੇ ਮੈਂ। ਹੁਣ ਬਸ ਜਮਾਂ ਅਖੀਰਲੀ ਸਪਰੇਅ ਆ ਕਣਕ ਤੇ ਆਪਣੀ, ਇੱਕ ਬਸ ਹੋਰ ਕਰਾਂਗੇ ਤਾਕਤ ਵਾਲੀ, ਉਹ ਤਾਂ ਮਗਰੋਂ ਕਰਾਂਗੇ, ਇਹ ਤਾਂ ਪੰਦਰਾਂ ਵੀਹਾਂ ਦਿਨਾਂ ਨੂੰ। ਆਹ ਵੇਖੋ ਥਾਂ ਜਮਾਂ ਚਿੱਟਾ ਫਰਸ਼ ਵਰਗਾ ਬਣ ਗਿਆ। ਇਹ ਵੀ ਸਰਕਾਰਾਂ ਦੀਆਂ ਬਾਈ ਨੀਤੀਆਂ ਮਾੜੀਆਂ। ਡੀ ਏ ਪੀ ਦੇ ਲਿਆਂਦੇ ਚੌਵੀ ਗੱਟੇ ਤੇ ਨਾਲ ਡੀ ਏ ਪੀ ਦੇ ਲੀਟਰ ਵਾ ਮੜ ਤੇ ਅੱਧੇ ਲੀਟਰ ਵਾਲੇ ਸਤਾਰਾਂ ਅਠਾਰਾਂ, ਜੇ ਯੂਰੀਆ ਤੇ ਲਿਆਂਦੇ ਵੀਹ ਗੱਟੇ ਯੂਰੀਆ ਦੇ ਲੀਟਰ ਜੇ ਮੜ ਤੇ ਨਾਲ। ਇਹ ਜਮਾਂ ਬੇਕਾਰ ਆ, ਇਹਨਾਂ ਦੇ ਵਿੱਚ ਕੱਖ ਵੀ ਨਹੀਂ। ਇਹ ਹੁਣ ਮਗਰੋਂ ਲਾਉਣ ਵਾਲੀ ਗੱਲ ਆ ਕੱਲੀ ਵੀ ਚੱਲ ਲਾ ਦਈਏ ਮਗਰੋਂ ਯਾਰ। ਇਹ ਸਾਡੀ ਪੱਖੀ ਐਡੀ ਕਲੱਲੀ ਆ, ਜਿੰਨੇ ਭੁੰਡੇ ਵਾਲੇ ਦੇ ਗੇੜੇ ਲੱਗਦੇ ਆ ਚਾਰ ਕਿੱਲੇ ਲਾਮ, ਓਨੇ ਦੂਜੇ ਦੇ ਨਾਲ ਲੱਗਦੇ ਆ। ਵੇ ਉੱਥੋਂ ਚੱਲ ਕੇ ਭੁੰਡੇ ਵਾਲੇ ਨੇ ਤਾਂ ਆਉਣਾ ਹੀ ਹੁੰਦਾ, ਨਾਲ ਦੂਜਾ ਵੀ ਆਉਂਦਾ। ਆ ਰਹਿੰਦਾ ਖੁੰਦਾ ਇੱਕ ਤੇਲ ਵਾਲਾ ਲੱਗ ਲੱਗ ਗਿਆ। ਵੇਖੋ ਕੱਢਦਾ ਨਾ ਬਾਪੂ ਚੁੱਬੜ। ਮੈਂ ਆਖਿਆ ਸੀ ਮੈਨੂੰ ਚੁਕਾ ਦੇ, ਕਹਿੰਦਾ ਨਹੀਂ ਤੂੰ ਚੁਕਾਈ ਚੱਲ। ਉਹ ਸਾਡੀ ਇਹ ਪੱਖੀ ਇਹੋ ਜਿਹੀ ਆ ਬਈ, ਓਨੇ ਜਿੰਨੇ ਮੇਰਾ ਬਾਪੂ ਗੇੜੇ ਲਾਊਗਾ ਓਨੇ ਨਾਲ ਮੈਂ ਲਾਊਂ। ਇੱਕ ਪਾਣੀ ਛੱਡੀ ਬੈਠੇ ਆ ਕਣਕ ਨੂੰ, ਉਹ ਫਿਰ ਟੋਕਾਂ ਟਾਕਾਂ ਕਿਤੇ ਕਹਿੰਦਾ ਕਿਆਰਾ ਵੇਖ ਕੇ ਆ, ਕਿਤੇ ਕੁਛ ਕਰਕੇ ਆ। ਆਪਣੀ ਵੀਡੀਓ ਸਾਰੀ ਵੇਖਿਆ ਕਰੋ ਵੀਰ ਬਣ ਕੇ। ਵੇਖੋ ਪਾਉਂਦਾ ਨਾ ਬਾਪੂ ਗਾ ਅੰਮਾ ਤੇ ਪੂਰੀ ਰਗੜ ਦੇ। ਲੈ ਵਾਹ ਬੱਲੇ ਜੱਟਾ, ਨਹੀਂ ਰੀਸਾਂ ਤੇਰੀਆਂ ਬਾਈ। ਜਮਾਂ ਜੱਬੀ ਪਈ ਸੀਗੀ ਕਣਕ, ਦੋ ਸਪਰੇਆਂ ਤਿੰਨ ਕਰੀਆਂ, ਰੇਹ ਪਾਈ ਖੁੱਲੀ ਤਿੰਨ ਸਾਢੇ ਤਿੰਨ ਗੱਟੇ ਤੇ ਤੱਤ ਤੁੱਤ ਜੇ ਛਿੜਕ ਕੇ। ਹੁਣ ਵੇਖੋ ਬਣ ਗਈ ਨਾ ਗੱਲ। ਐ ਮਾਰਦਾ ਬਾਪੂ ਖਾਧਾ ਹੁੰਦਾ ਤਿੰਨ ਚਾਰ ਕਾਰਡ ਜੱਟ ਦੇ, ਖੁੱਲਾ ਖਾ ਕੇ ਭੁੱਕੜ ਭਾਕੜ ਜਦੋਂ ਡਹਿ ਪੈਂਦਾ ਫਿਰ ਘੀਸੀਆਂ ਘੀਸਾਂ ਰਗੜਦਾ ਸਾਰਾ ਬਾਥੂ ਗੁੱਲੀ ਡੰਡਾ।
ਪਾਉਂਦਾ ਨਾ ਗਰਦ ਜੱਟ ਆ, ਬੱਲੇ ਆ ਜੱਟਾ। ਨਹੀਂ ਬਾਈ, ਬਾਪੂ ਬਿਨਾ ਬਾਪੂ ਬਾਪੂ ਹੀ ਹੁੰਦਾ। ਪਾਉਂਦਾ ਨਾ ਗਾਹ ਜੱਟ ਪੂਰਾ। ਲੈ ਲੈ ਵਾਹ ਆ ਬੱਲੇ ਆ ਜੱਟਾ, ਨਹੀਂ ਰੀਸਾਂ ਤੇਰੀਆਂ। ਆਹ, ਮਾਰਦਾ ਆ ਡੀਏਪੀ ਵਾਲੀ ਆ ਵੇਖੋ ਬਈ, ਆ ਡੀਏਪੀ ਦੇ ਨਾਲ ਲੀਟਰ ਮੜਦੇ ਆ, ਡੀਏਪੀ ਆ ਗਿਆ। ਹਾ ਹਾ ਇਹਦੇ ਚ ਇੱਕ ਪੈਸੇ ਦਾ ਵੀ ਨਹੀਂ ਫਾਇਦਾ, ਪੈਸੇ ਦਾ ਵੀ। ਫੇਰ ਸਾਨੂੰ ਤਾਂ ਨਾਲ ਆ ਕਹਿੰਦੇ ਆਹ ਪਾ ਦਿਓ, ਕੱਲੀ ਤਾਂ ਕੀ ਮੱਥਾ ਮਾਰੋਗੇ ਵੀ, ਵਿੱਚ ਛਿੜਕੋਗੇ ਤਾਂ ਸਹੀ, ਭਕਾਈ ਤਾਂ ਕਰੋਗੇ। ਕਹਿੰਦੇ ਆਹ ਪਾ ਦਿਓ ਵਿੱਚ, ਫਾਇਦੇ ਜੜ ਨੂੰ ਕੋਈ ਫਾਇਦਾ ਕਰੂਗੀ। ਊਂ ਤਾਂ ਕੋਈ ਆ ਅਸੀਂ ਤਾਂ ਡੀਏਪੀ ਵਾਲੀ ਮਗਰੋਂ ਲਾਉਣ ਮਾਰਿਆ ਨੇ, ਅਸੀਂ ਕਿਹਾ ਐਵੇਂ ਲੀਟਰ ਪਏ ਆ ਪੰਦਰਾਂ ਵੀਹ, ਲਾ ਦਈਏ ਮਗਰੋਂ। ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਕਰਦਿਆ ਕਰੋ ਲਾਇਕ ਸ਼ੇਅਰ, ਵੀਡੀਓ ਸਾਰੀ ਵੇਖਿਆ ਕਰੋ ਵੀ।